ਕੀ ਤੁਸੀਂ ਜਾਣਦੇ ਹੋ ਭਾਈ ਸ਼ਾਲੋ ਜੀ ਕੌਣ ਸਨ? ਜੇ ਨਹੀਂ ਤਾਂ ਸੁਣੋ ਸਾਧ ਸੰਗਤ ਜੀ, ਇਹ ਗੱਲ ਹੈ ਉਸ ਵੇਲੇ ਦੀ ਜਦੋਂ ਅੰਮ੍ਰਿਤਸਰ ਸ਼ਹਿਰ ਬਣ ਰਿਹਾ ਸੀ, ਜਿਸ ਨੂੰ ਉਸ ਵੇਲੇ ਗੁਰੂ ਦਾ ਚੱਕ ਕਿਹਾ ਜਾਂਦਾ ਸੀ। ਇੱਥੇ ਇੱਕ ਗੁਰਸਿੱਖ ਸਦਾ ਸੇਵਾ ਤੇ ਸਿਮਰਨ ਵਿੱਚ ਰਮਿਆ ਰਹਿੰਦਾ ਸੀ, ਜਿਨ੍ਹਾਂ ਦਾ ਨਾਮ ਸੀ ਭਾਈ ਸ਼ਾਲੋ ਜੀ। ਭਾਈ ਸ਼ਾਲੋ ਜੀ ਦਾ ਜਨਮ 29 ਸਤੰਬਰ 1554 ਨੂੰ ਮਾਲਵੇ ਦੇ ਪਿੰਡ ਧੋਲਾ ਕਾਂਗੜਾ ਵਿੱਚ ਹੋਇਆ। ਉਹਨਾਂ ਦੇ ਮਾਤਾ-ਪਿਤਾ ਪਹਿਲਾਂ ਸਾਖੀ ਸਰਵਰ ਦੇ ਚੇਲੇ ਸਨ, ਪਰ ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨਾਲ ਮਿਲਾਪ ਹੋਇਆ ਤਾਂ ਉਹ ਗੁਰਸਿੱਖ ਬਣ ਗਏ। ਭਾਈ ਸ਼ਾਲੋ ਜੀ ਨੇ ਆਪਣੀ ਜਵਾਨੀ ਤੋਂ ਹੀ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅਤੇ ਬਾਅਦ ਵਿੱਚ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਸੇਵਾ ਕੀਤੀ। ਉਹਨਾਂ ਦੀ ਧਰਮਸ਼ਾਲਾ ਤੇ ਲਾਹੌਰ ਤੋਂ ਆਉਣ ਵਾਲੀ ਸੰਗਤ ਰਹਿੰਦੀ ਸੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਖੁਦ ਵੀ ਕਈ ਵਾਰ ਇੱਥੇ ਆਏ ਸੀ। ਜਦੋਂ ਸ਼੍ਰੀ ਹਰਿਮੰਦਰ ਸਾਹਿਬ ਦਾ ਸਰੋਵਰ ਬਣ ਰਿਹਾ ਸੀ, ਇੱਕ ਵਾਰ ਭੱਠਿਆਂ ਲਈ ਈਂਧਨ ਖਤਮ ਹੋ ਗਿਆ। ਲੋਕ ਘਬਰਾ ਗਏ, ਪਰ ਭਾਈ ਸ਼ਾਲੋ ਜੀ ਰਾਤ ਦਿਨ ਪਿੰਡਾਂ ਵਿੱਚ ਗਏ, ਲੱਕੜਾਂ ਇਕੱਠੀਆਂ ਕੀਤੀਆਂ ਤੇ ਗੁਰੂ ਦਾ ਕੰਮ ਰੁਕਣ ਨਾ ਦਿੱਤਾ। ਇਹ ਸੇਵਾ ਵੇਖ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਅਸ਼ੀਰਵਾਦ ਦਿੱਤਾ, ਇਹ ਝੀਲ ਜੋ ਭਾਈ ਸ਼ਾਲੋ ਨੇ ਖੋਦੀ ਹੈ, ਹੁਣ ਟੋਬਾ ਭਾਈ ਸ਼ਾਲੋ ਜੀ ਕਹਾਵੇਗੀ। ਜੋ ਵੀ ਇੱਥੇ ਇਸ਼ਨਾਨ ਕਰੇਗਾ, ਉਹ ਸਿਹਤ ਅਤੇ ਸੰਤਾਨ ਦੀ ਦਾਤ ਪਾਵੇਗਾ। ਭਾਈ ਸ਼ਾਲੋ ਜੀ ਨੇ ਆਪਣੀ ਜ਼ਿੰਦਗੀ ਗੁਰੂ ਲਈ ਸਮਰਪਿਤ ਕਰ ਦਿੱਤੀ। ਸਾਲ 1628 ਵਿੱਚ 74 ਸਾਲ ਦੀ ਉਮਰ 'ਚ ਉਹ ਜੋਤੀ ਜੋਤ ਸਮਾਏ। ਅੱਜ ਵੀ ਅੰਮ੍ਰਿਤਸਰ ਦੇ ਦਿਲ ਵਿੱਚ ਇਹ ਟੋਬਾ ਭਾਈ ਸ਼ਾਲੋ ਜੀ ਗੁਰਦੁਆਰਾ ਸ਼ਰਧਾ, ਸੇਵਾ ਅਤੇ ਇਤਿਹਾਸ ਦੀ ਜੀਵੰਤ ਨਿਸ਼ਾਨੀ ਵਜੋਂ ਖੜ੍ਹਾ ਹੈ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।